ਅੱਜ ਕਾਲਾ ਦਿਵਸ ਮਨਾਇਆ ਜਾ ਰਿਹਾ, ਕਿਉਂਕਿ ਅੱਜ ਤੁਹਾਨੂੰ ਪਤਾ ਕ- ਪਰਸੋਂ ਜਦੋਂ ਇੱਕੀ ਤਾਰੀਖ ਨੂੰ ਸਾਡੇ ਵ- ਵੀਰ ਸ਼ੁਭਮ ਕਰਕੇ ਇਹਨਾਂ ਨੇ ਸਰੇਆਮ ਹੱਤਿਆ ਕੀਤੀ, ਉਹਦੇ ਵਿਰੋਧ ਵਿੱਚ ਅੱਜ ਕਾਲਾ ਦਿਵਸ ਮਨਾਇਆ ਜਾ ਰਿਹਾ। ਤਾਂ ਕਰਕੇ ਮੋਦੀ ਦਾ ਪੁਤਲਾ ਅਸੀਂ ਫੂਕ ਰਹੇ ਹਾਂ, ਕਿਉਂਕਿ ਇਹ ਹਿਟਲਰ ਸ਼ਾਹੀ ਸਰਕਾਰ ਹੈ, ਹਿਟਲਰ ਤੋਂ ਵੀ ਵੱਧ ਕੇ ਅਤਿਆਚਾਰ ਕਰ ਰਹੀ ਹੈ। ਤਿੰਨ ਸੌ ਬਾਰਾਂ ਬੋਰ ਦੀਆਂ ਗੋਲੀਆਂ, ਤਿੰਨ ਸੌ ਬਾਰਾਂ ਬੋਰ ਦੀਆਂ ਗੋਲੀਆਂ ਸਰੇਆਮ ਚਲਾਈਆਂ ਕਿਸਾਨਾਂ ਤੇ, ਜਿਹਦੇ ਕਰਕੇ ਸਾਡੇ ਵੀਰ ਦੀ ਡੈਥ ਹੋ ਗਈ ਤੇ ਉਹਦੇ ਉਹਦੇ ਕਰਕੇ ਸਾਨੂੰ ਸ਼ੋਕ ਹੈ ਕਿ ਕੋਈ ਭਰਪਾਈ ਉਸੀ ਹੋ ਨਹੀਂ ਸਕਦੀ। ਤੇ ਅਸੀਂ ਉਹਦੇ ਆ- ਪੂਰੇ ਭਾਰਤ ਵਿੱਚ ਅੱਜ ਕਾਲਾ ਦਿਵਸ ਮਨਾਇਆ ਜਾ ਰਿਹਾ, ਕਾਲੇ ਝੰਡੇ ਆ, ਕਾਲੇ ਝੰਡੇ ਹਰ ਇੱਕ ਦੇਸ਼ ਵਿੱਚ ਚਲਾਇਆ ਜਾ ਰਿਹਾ ਅੱਜ।
ਸਹੀ ਆ। ਤਾਂ ਇੱਕ ਪਾਸੇ ਤਾਂ ਜਵਾਨ ਖੜੇ ਸੀ ਤਾਂ ਇਧਰਲੇ ਪਾਸੇ ਕਿਸਾਨ ਸੀ। ਤਾਂ ਉਸ ਦਿਨ ਜੋ ਵੀ ਹੋਇਆ, ਟਰੈਕਟਰ ਕਿਸਾਨਾਂ ਦੇ ਭੰਨੇ ਗਏ, ਗੋਲੀਆਂ ਨੇ ਜਿਹੜੀਆਂ ਕਿਸਾਨਾਂ ਦੇ ਵੱਜੀਆਂ, ਛਰਰੇ ਵੱਜੇ। ਤਾਂ ਕਿਵੇਂ ਦੇਖ ਰਹੇ ਹੋ, ਸੱਤਰ ਸਾਲ ਤੋਂ ਦੇਸ਼ ਆਜ਼ਾਦ ਹੈ, ਪਰ ਇਹ ਮਾਹੌਲ ਕਿਉਂ ਬਣਿਆ?
ਭਾਜੀ, ਉਹ ਉਧਰ ਜਿਹੜੀ ਗੋਲੀਆਂ ਚਲਾਈ, ਉਸ ਉਹ ਉਧਰਲੀ ਸਾਈਡ ਆਰਐਸਐਸ ਕੇ ਬੰਦੇ ਨੇ ਅੱਗੇ ਕੀਤੇ ਹੋਏ ਸੀ, ਉਹਨਾਂ ਨੇ ਗੋਲੀਆਂ ਚਲਾਈਆਂ। ਔਰ ਅੱਜ ਤੁਸੀਂ ਦੇਖ ਸਕਦੇ ਹੋ, ਉਹਨਾਂ ਨੇ ਵਰਦੀ ਵਾਲੇ ਅੱਗੇ ਕਰਤੇ, ਉਹ ਬੰਦੇ ਪਿੱਛੇ ਕਰ ਦਿੰਦੇ ਆ। ਆ ਸਾਰੀ ਹਿਟਲਰ ਸ਼ਾਹੀ ਲੋਕਤੰਤਰ की हत्या की है, क्योंकि हाई कोर्ट सुप्रीम कोर्ट का देश है कि आप रास्ते को रोक नहीं सकते। आप इनको जाने दो दिल्ली, क्या दिक्कत है इनको? आप रामलीला ग्राउंड में जगह दे दो। बट लेकिन ये हाई कोर्ट की कानून की भी धज्जियां उड़ा रहे हैं।
ਇੱਧਰ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਾਈ ਹਰਿਆਣੇ ਤੋਂ ਨੇ, ਤਾਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
सरकार मुर्दाबाद,
ਤਾਂ ਬਾਈ ਜੀ, ਹਰਿਆਣੇ ਤੋਂ ਤੁਸੀਂ ਪੀਐਮ ਮੋਦੀ ਦਾ
किसानों पे गोली चलाने वाली सरकार मुर्दाबाद, मुर्दाबाद। हम ये कहना चाहते हैं प्रधानमंत्री जी को, हमारा देश का युवा जिसके तीन बहन थी, इन लोगों ने गोली चलाई। मोदी से मोदी को कह के अमित शाह के ऑर्डर पे मनोहर लाल खट्टर ने हमारे जवान पे गोली चलवाई है। इसका बदला लेंगे हम। किसान है ये, किसान को ऊपर कितना ही अत्याचार करो ये किसान झेलेगा, लेकिन किसानों के ऊपर पक्की गोलियां चलाई जा रही हैं, ये अन्नदाता बख्शेगा नहीं इन लोगों को।
ਤਾਂ ਕਿਉਂ, ਕੀ ਲੱਗਦਾ ਹੈ, ਅੱਗੇ ਜਿਹੜੇ ਟਰੈਕਟਰ ਸੀ ਵੀ ਉਹ ਉਹ ਵੀ ਭੰਨ ਦਿੱਤੇ ਗਏ ਨੇ, ਇਸ ਤਰੀਕੇ ਨਾਲ ਭੰਨੇ ਗਏ ਨੇ ਜਿਵੇਂ ਕਿੜ ਰੱਖੀ ਹੋਵੇ ਮਨ ਦੇ ਵਿੱਚ, ਬਹੁਤ ਜ਼ਿਆਦਾ ਕਿੜ ਹੋਵੇ ਬੰਦੇ ਦੇ। ਟਰੈਕਟਰ ਐਡੇ ਜ਼ਿਆਦਾ ਜਿਹੜੀ ਮਾੜੀ ਹਾਲਤ ਕਰ ਦਿੱਤੀ ਟਰੈਕਟਰਾਂ ਦੀ, ਗੱਡੀਆਂ ਦੀ, ਵਾਹਨ ਵੀ ਭੰਨ ਦਿੱਤੇ ਗਏ। ਅੱਗੇ ਕਹਿੰਦੇ ਬਜ਼ੁਰਗਾਂ ਨੂੰ ਵੀ ਕੁੱਟਿਆ ਕੇ ਇੱਧਰ।
देखो, ये तानाशाही सरकार है। तानाशाही सरकार किसानों को बिल्कुल बेविरुद्ध समझ रही है, लेकिन ये किसान मोर्चा एक है, कंधे से कंधा मिला के चलेगा। ये हमारी नस्ल और फसल बचाने का समय है।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਕਿਸਾਨ ਨੇ ਜਿਹੜੇ ਉਹ ਲਗਾਤਾਰ ਹਰਿਆਣਾ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਜਿਹੜੇ ਨਾਅਰੇ ਨੇ ਉਹ ਲਾਉਂਦੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਇੱਥੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਾਅਰੇ ਲਾਉਂਦੇ ਲਗਾਤਾਰ ਕਿਸਾਨ ਨੇ ਜਿਹੜੇ ਉਹ ਅੱਗੇ ਵੱਲ ਜਾ ਰਹੇ ਨੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਲਗਾਤਾਰ ਗੋਲੇ ਸੀ ਜਿਹੜੇ ਇੱਕੀ ਤਰੀਕ ਨੂੰ ਅੱਗਿਓਂ ਕਿਸਾਨਾਂ ਦੇ ਉੱਪਰ ਡਿੱਗੇ, ਤਾਂ ਸੈਂਕੜੇ ਕਿਸਾਨ ਨੇ ਜਿਹੜੇ ਉਹ ਸ਼ਹੀ ਜ਼ਖਮੀ ਹੋ ਗਏ ਤੇ ਕਈ ਕਿਸਾਨ ਜਿਹੜੇ ਗੰਭੀਰ ਜ਼ਖਮੀ ਹੋ ਗਏ ਤੇ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਤੇ ਉਹਦੇ ਨਾਲ ਹੋਰ ਵੀ ਜਿਹੜੇ ਬਜ਼ੁਰਗ ਸੀਗੇ ਜਿਹੜੇ ਉਹਨਾਂ ਦੀ ਵੀ ਕਈਆਂ ਦੀ ਮੌਤ ਹੋਣ ਦੀ ਖਬਰ ਹੈ। ਤਾਂ ਪੁਤਲਾ ਫੂਕਣ ਦਾ ਜਿਹੜਾ ਮੁਜ਼ਾਹਰਾ ਹੈ ਉਹ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ। ਤਾਂ ਇਧਰਲੇ ਪਾਸੇ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਕਿਸਾਨੀ ਦੇ ਝੰਡੇ ਨੇ, ਤਾਂ ਕਿਸਾਨੀ ਦੇ ਝੰਡੇ ਚੱਕ ਕੇ ਪੀਐਮ ਮੋਦੀ ਦਾ ਪੁਤਲਾ ਚੱਕ ਕੇ ਕਿਸਾਨ ਇੱਥੇ ਪਹੁੰਚੇ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਇਹ ਮੁਜ਼ਾਹਰਾ ਜਿਹੜਾ ਕੀਤਾ ਜਾ ਰਿਹਾ। ਕਾਲੀਆਂ ਪੱਟੀਆਂ ਹਰ ਕਿਸਾਨ ਨੇ ਕਾਲੀਆਂ ਪੱਟੀਆਂ ਨੇ ਜਿਹੜੀਆਂ ਉਹ ਬੰਨੀਆਂ ਹੋਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਆਏ ਨੇ ਪੁਤਲੇ ਚੱਕ ਕੇ। ਤੁਹਾਨੂੰ ਲਗਾਤਾਰ ਤਸਵੀਰਾਂ ਖਨੌਰੀ ਬਾਰਡਰ ਤੋਂ ਇਹ ਤਸਵੀਰਾਂ ਨੇ ਜਿਹੜੀਆਂ ਦਿਖਾ ਰਹੇ ਹਾਂ, ਜਿੱਥੇ ਪੀਐਮ ਮੋਦੀ ਦਾ ਜਿਹੜਾ ਪੁਤਲਾ ਉਹ ਲਿਆਂਦਾ ਜਾ ਰਿਹਾ ਕਿਸਾਨਾਂ ਵੱਲੋਂ। ਤਾਂ ਇੱਥੇ ਪੁਤਲਾ ਜਿਹੜਾ ਫੂਕਿਆ ਜਾਵੇਗਾ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਸੀਐਮ ਖੱਟਰ ਜੋ ਹਰਿਆਣਾ ਦੇ ਸੀਐਮ ਨੇ, ਉਹਨਾਂ ਦਾ ਇਹ ਪੁਤਲਾ ਜਿਹੜਾ ਉਹ ਵੀ ਇੱਥੇ ਫੂਕਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਕਿਸਾਨ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਪੀਐਮ ਮੋਦੀ ਤੇ ਸੀਐਮ ਖੱਟਰ ਜੋ ਹਰਿਆਣੇ ਦੇ ਸੀਐਮ ਨੇ, ਉਹਨਾਂ ਦਾ ਪੁਤਲਾ ਜਿਹੜਾ ਫੂਕਣ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਇੱਥੇ ਆਏ ਨੇ। ਜਗਜੀਤ ਸਿੰਘ ਡੱਲੇਵਾਲ ਇਹਨਾਂ ਦੀ ਅਗਵਾਈ ਹੈ ਜਿਹੜੀ ਉਹ ਕਰ ਰਹੇ ਨੇ। ਖਨੌਰੀ ਬਾਰਡਰ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ, ਜਿੱਥੇ ਕਿਸਾਨ ਆਕਰੋਸ਼ ਦੇ ਵਿੱਚ ਨੇ, ਰੋਸ ਦੇ ਵਿੱਚ ਦਿਖ ਰਹੇ ਨੇ ਕਿਸਾਨ, ਕਿਉਂਕਿ ਜਿਸ ਤਰੀਕੇ ਦੀ ਕਾਰਵਾਈ ਇੱਥੇ ਕੀਤੀ ਗਈ ਸੀ, ਟਰੈਕਟਰਾਂ ਦਾ ਜਿਹੜਾ ਟਾਇਰਾਂ ਦੇ ਵਿੱਚੋਂ ਹਵਾ ਜਿਹੜੀ ਨਿਕਲ ਕੱਢ ਦਿੱਤੀ ਗਈ ਸੀ, ਤਾਂ ਡੀਜ਼ਲ ਕੱਢ ਦਿੱਤਾ ਗਿਆ ਸੀ ਟਰੈਕਟਰਾਂ ਦੇ ਵਿੱਚੋਂ, ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਿਹੜੇ ਕਿਸਾਨ ਨੇ ਉਹ ਰੋਸ ਦੇ ਵਿੱਚ ਨੇ। ਤਾਂ ਰੋਸ ਵਜੋਂ ਇਹ ਜਿਹੜੀ ਕਾਰਵਾਈ ਅੱਜ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਆ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਬੀਜੇਪੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ, ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਖੱਟਰ ਦੇ ਖਿਲਾਫ ਨਾਅਰੇਬਾਜ਼ੀ ਆ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਸਿਰਾਂ ਦੇ ਉੱਪਰ ਕਾਲੀਆਂ ਪੱਟੀਆਂ ਬੰਨ੍ਹ ਕੇ ਨੇ ਜਿਹੜੇ ਕਿਸਾਨ ਇੱਥੇ ਲਗਾਤਾਰ ਪਹੁੰਚੇ ਹੋਏ ਨੇ। ਤੁਹਾਨੂੰ ਲਗਾਤਾਰ ਇਹ ਤਸਵੀਰਾਂ ਨੇ ਜਿਹੜੀਆਂ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ। ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਕਾਰਵਾਈ ਆ ਇਹ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਜਿਹੜੇ ਨਾਅਰੇ ਮਾਰੇ ਜਾ ਰਹੇ ਨੇ।
ਤਾਂ
ਉਹ ਜਿਹੜੀ ਗੋਲੀ ਲੱਗੀ ਆ ਉਹ ਮੁੰਡੇ ਦੇ ਆ ਮੇਰੇ ਪਾਸ ਹੈ, ਆ ਗੋਲੀ ਮਾਰੀ ਆ ਉਹਨੇ। ਉਹ ਸਿਵਲ ਵਰਦੀ ਚ ਸੀਗਾ ਲੋਕਲ ਚ, ਤੇ ਫੋਰਸ ਵਾਲੀ ਵਰਦੀ ਨਹੀਂ ਸੀ ਉਹਦੇ। ਆ ਗੋਲੀ ਲਾ ਕੇ ਗਏ ਆ ਉਹ ਮੁੰਡੇ ਦੇ ਜਿਹੜਾ ਸ਼ਹੀਦ ਹੋਇਆ, ਤੇ ਅਸੀਂ ਦੁਬਾਰੇ ਰਿਵਾਲਵਰ ਭਰ ਨਹੀਂ ਦਿੱਤਾ, ਨਹੀਂ ਹੋਰ ਵੀ ਨੁਕਸਾਨ ਕਰਦੇ ਉਹ। ਆ ਦੇਖੋ ਮੇਰੇ ਸਾਥ ਹੈ ਗੋਲੀ, ਆ ਮੇਰੇ ਸਾਥ ਹੈ ਗੋਲੀ, ਹਾਂ ਦੇਖ ਸਕਦੇ ਹੋ।
ਦੇਖ ਸਕਦੇ ਹੋ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇੱਥੇ ਪਹੁੰਚੇ ਹੋਏ ਨੇ। ਤਾਂ ਇਧਰੋਂ ਥੋੜਾ ਜਗ੍ਹਾ ਦਿਓ ਜੀ। ਤਾਂ ਇਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ। ਬੀਜੇਪੀ ਦੇ ਖਿਲਾਫ ਨਾਅਰੇਬਾਜ਼ੀ ਹੈ ਜਿਹੜੀ ਕੀਤੀ ਜਾ ਰਹੀ ਹੈ। ਕਿਸਾਨਾਂ ਦੇ ਵਿੱਚ ਰੋਸ ਹੈ ਜਿਹੜਾ ਕਿਤੇ ਨਾ ਕਿਤੇ ਇਹਨਾਂ ਗੱਲਾਂ ਨੂੰ ਲੈ ਕੇ, ਜਿਹੜੀਆਂ ਗੱਲਾਂ ਇੱਥੇ ਕੱਲ ਗੁਜ਼ਰੀਆਂ। ਸ਼ੁਭਕਰਨ ਸਿੰਘ ਦੀ ਮੌਤ ਹੋ ਜਾਂਦੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਲਗਾਤਾਰ ਤੁਹਾਨੂੰ ਤਸਵੀਰਾਂ ਨੇ ਜਿਹੜੀਆਂ ਉਹ ਦਿਖਾ ਰਹੇ ਆ ਖਨੌਰੀ ਬਾਰਡਰ ਤੋਂ। ਤਾਂ ਪ੍ਰਧਾਨ ਮੰਤਰੀ ਦਾ ਪੁਤਲਾ ਜਿਹੜਾ ਉਹ ਲਿਆਂਦਾ ਗਿਆ ਇੱਥੇ ਫੂਕਣ ਦੇ ਲਈ। ਤਾਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੋਂ ਦਿਖਾ ਰਹੇ ਆ, ਜਿਹੜੇ ਕਿਸਾਨ ਨੇ ਇੱਥੇ ਲਗਾਤਾਰ ਪਹੁੰਚੇ ਹੋਏ ਨੇ। ਤਾਂ ਇਹ ਪਰਾਲੀ ਹੈ ਜਿਹੜੀ ਪਰਾਲੀ ਨਾਲ ਲਿਆਂਦੀ ਗਈ ਹੈ। ਤਾਂ ਇਸੇ ਤਰੀਕੇ ਦਾ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਗੱਲਾਂ ਇਹ ਹੋਈਆਂ ਸਾਰਾ, ਤਾਂ ਪੂਰੇ ਪੰਜਾਬ ਦੇ ਵਿੱਚ ਪੁਤਲੇ ਸੀ ਜਿਹੜੇ ਉਹ ਫੂਕੇ ਗਏ ਨੇ। ਤਾਂ ਕਿਸਾਨ ਆਗੂ ਨੇ ਜਿਹੜੇ ਇੱਥੇ ਪਹੁੰਚੇ ਨੇ, ਅਭਿਮਨਿਊ ਕੋਹਾਲ ਹੋਣ, ਜਗਜੀਤ ਸਿੰਘ ਡੱਲੇਵਾਲ ਹੋਣ, ਹਾਂ ਕਾਕਾ ਕੋਟੜਾ ਹੋਣ। ਤਾਂ
ਸ਼ੁਭਕਰਨ ਸ਼ੁਭਕਰਨਦੀਪ ਸਿੰਘ ਇੱਥੇ ਹੀ ਸ਼ਹੀਦ ਕੀਤਾ ਜਿੱਥੇ ਮੋ- ਪੁਤਲਾ ਸਾੜਨ ਲੱਗੇ, ਇਸੇ ਜਗ੍ਹਾ ਤੇ ਹੀ। ਆਈ ਸਮਝ? ਉਹ ਬਾਈ ਸਾਲ ਦਾ ਬੱਚਾ ਸ਼ਹੀਦ ਕਰ ਦਿੱਤਾ ਮਾਰ ਮਾਰ ਕੇ ਗੋਲੀਆਂ। ਆ ਗਈ ਸਮਝ? ਅੱਜ ਉਹੀ ਉਹ- ਉਹੀ ਦੁੱਖ ਵਾ ਮੋਦੀ ਦਾ ਤੇ ਦਾ ਪੁਤਲਾ ਸਾੜਨ ਲੱਗੇ ਆ ਖੱਟੜ ਦਾ, ਉਸੇ ਜਗ੍ਹਾ ਤੇ ਹੀ।
ਇਸੇ ਜਗ੍ਹਾ ਤੇ।
ਹਾਂਜੀ ਹਾਂਜੀ, ਇਸੇ ਹੀ ਇਸ ਜਗ੍ਹਾ ਤੇ ਸ਼ੁ- ਸ਼ੁਭਦੀਪ ਸਿੰਘ ਦੀ ਮੌਤ ਹੋਈ ਆ ਗੋਲੀਆਂ ਮਾਰ ਕੇ। ਹਾਂ, ਸ਼ੁਭਕਰਨ ਸਿੰਘ, ਆ ਗਈ ਸਮਝ? ਬਾਈ ਸਾਲ ਦਾ ਨੌਜਵਾਨ, ਆ ਗਈ ਸਮਝ? ਜਿਹਦੇ ਘਰ ਉਹਦਾ ਨਾਂ।
ਬਾਪੂ ਜੀ, ਤੁਸੀਂ ਲਗਾਤਾਰ ਇੱਥੇ ਪ੍ਰੋਟੈਸਟ ਕਰ ਰਹੇ ਹੋ, ਤਾਂ ਜਿਸ ਤਰੀਕੇ ਦਾ ਮਾਹੌਲ ਕੱਲ ਬਣਿਆ, ਟਰੈਕਟਰ ਨੇ ਜਿਹੜੇ ਭੰਨੇ ਗਏ, ਸ਼ੁਭਕਰਨ ਦੀ ਜਿਹੜੀ ਮੌਤ ਹੋ ਜਾਂਦੀ ਆ, ਸੈਂਕੜੇ ਕਿਸਾਨ ਫੱਟੜ ਕਰ ਦਿੱਤੇ ਗਏ ਇੱਥੇ।